ਲੋਕਾਂ ਦੀ ਸਹੂਲਤ ਨੂੰ ਮੁੱਖ ਰੱਖਦਿਆਂ ਅਤੇ ਲੋਕਾਂ ਨੂੰ ਚੰਗੀ ਸੁਵਿਧਾ ਦੇਣ ਦੇ ਮਕਸਦ ਨਾਲ ਫਗਵਾੜਾ ਦੇ ਸੈਂਟਰਲ ਟਾਊਨ ਵਿਖੇ ਐਸ ਐਸ ਬਿਊਟੀ ਸੈਲੂਨ ਦਾ ਉਦਘਾਟਨ ਕੀਤਾ ਗਿਆ। ਸੈਲੂਨ ਦੇ ਉਦਘਾਟਨ ਮੌਕੇ ਪਰਿਵਾਰ ਵੱਲੋਂ ਚੜ੍ਹਦੀ ਕਲਾ ਲਈ ਅਰਦਾਸ ਕੀਤੀ ਗਈ। ਐਸ ਐਸ ਸੈਲੂਨ ਦੇ ਮਾਲਕ ਸੌਰਵ ਸ਼ਰਮਾ ਨੇ ਦੱਸਿਆ ਕਿ ਇਸ ਬਿਊਟੀ ਸੈਲੂਨ ਨੂੰ ਸਾਰੇ ਹੀ ਗ੍ਰਾਹਕਾਂ ਦੀਆਂ ਲੋੜਾਂ ਅਨੁਸਾਰ ਹੀ ਧਿਆਨ ਵਿੱਚ ਰੱਖ ਕੇ ਤਿਆਰ ਕੀਤਾ ਗਿਆ ਹੈ। ਉਹਨਾਂ ਇਹ ਵੀ ਦੱਸਿਆ ਕਿ ਸੈਲੂਨ ਵਿੱਚ ਸਾਰੀਆਂ ਸੇਵਾਵਾਂ, ਮਸ਼ਹੂਰ ਬ੍ਰਾਂਡਾਂ ਅਤੇ ਉਤਪਾਦਾਂ ਦੀ ਵਰਤੋਂ ਕੀਤੀ ਗਈ ਹੈ ਅਤੇ ਗ੍ਰਾਹਕ ਆਪਣੀ ਲੋੜ ਮੁਤਾਬਕ ਪੈਕੇਜ ਦੀ ਚੋਣ ਕਰ ਸਕਦਾ ਹੈ। ਉਹਨਾਂ ਦੱਸਿਆ ਕਿ ਸੈਲੂਨ ਵਿੱਚ threading, facial, bleach, manicure, pedicure, waxing ਤੋਂ ਇਲਾਵਾ ਹੋਰ ਵਧੀਆ ਸੁਵਿਧਾਵਾਂ ਸ਼ਹਿਰ ਨਾਲੋਂ ਸਸਤੇ ਤੇ ਵਾਜਿਬ ਰੇਟਾਂ ਤੇ ਮਿਲਣਗੀਆਂ।
ਅੱਜ ਆਪਾਂ ਇੱਕ ਸਲੂਨ ਦੀ ਓਪਨਿੰਗ ਕੀਤੀ ਆ, SS Beauty Saloon, Central Town, near Sudhir Sweet Shop, Phagwara 'ਚ। ਤੇ ਇਹ ਸਾਡੇ ਵੱਲੋਂ ਤਾਂ ਜੀ ਅਸੀਂ ਬੈਸਟ ਸਲੂਨ ਤਿਆਰ ਕੀਤਾ ਆ ਫਗਵਾੜੇ ਦਾ। ਤੇ ਬੇਸਿਕਲੀ ਜਿੱਦਾਂ ਤੁਸੀਂ ਵਿਜ਼ਿਟ ਕਰਦੇ ਹੀ ਆ ਬਾਕੀ ਵੀ ਸਲੂਨ, ਬਟ ਤੁਹਾਨੂੰ ਜਿਹੜੀਆਂ ਇੱਥੇ ਸਰਵਿਸਿਜ਼ ਮਿਲਣਗੀਆਂ, ਇਹ ਹੋਰ ਵੀ ਕਿਤੇ ਸਲੂਨ 'ਚ ਨਹੀਂ ਮਿਲ ਸਕਦੀਆਂ। ਸੋ ਸੈਕਿੰਡ ਆਪਣਾ ਤੁਹਾਨੂੰ ਪਤਾ ਹੀ ਆ ਕਿ ਕ੍ਰਿਸਮਸ ਐਂਡ ਨਿਊ ਈਅਰ ਦਾ ਮੌਕਾ ਆ, ਸੋ ਅਸੀਂ 50% ਆਫ ਰੱਖਾਂਗੇ। ਬਾਕੀ ਜੇ ਕੋਈ ਬ੍ਰਾਈਡਲ ਸਾਡੇ ਤੋਂ ਕੋਈ ਪੈਕੇਜਸ ਲੈਂਦੇ ਆ ਜਾਂ ਕੁਝ ਵੀ ਲੈਂਦੇ ਆ, ਉਹ ਜਿਹੜੇ ਫਸਟ ਹੋਣਗੇ 7, ਉਹਨਾਂ ਨੂੰ ਅਸੀਂ 50% ਆਫ ਦੇਵਾਂਗੇ, ਨਾਲ ਅਦਰ ਸਰਵਿਸਿਜ਼ ਵੀ ਪ੍ਰੋਵਾਈਡ ਕਰਾਂਗੇ। ਤੇ ਤੁਹਾਨੂੰ ਹੋਰ ਬਾਕੀ ਸਰਵਿਸਿਜ਼ ਲਈ ਨੰਬਰ ਵਗੈਰਾ ਆਪਾਂ ਨਾਲ ਪਾ ਦਾਂਗੇ, ਠੀਕ ਹੈ? ਜਰੂਰ ਵਿਜ਼ਿਟ ਕਰਿਓ। ਸਾਡੇ ਭਾਜੀ ਹੁਣੀ ਆ ਸੌਰਵ, ਤੇ ਪ੍ਰੋਫੈਸ਼ਨਲ ਆਰਟਿਸਟ ਆ, ਵਧੀਆ ਸਰਵਿਸਿਜ਼ ਮਿਲਣਗੀਆਂ। Thank you ਜੀ।